ਜਲਿਆਂਵਾਲਾ ਬਾਗ ਦੇ ਵਿੱਚ ਹਰ ਰੋਜ਼ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਆ ਦੁਨੀਆ ਭਰ ਦੇ ਵਿੱਚੋਂ। ਅਸੀਂ ਵੀ ਇਸ ਵੇਲੇ ਜਲਿਆਂਵਾਲਾ ਬਾਗ ਦੇ ਵਿੱਚ ਖੜੇ ਹਾਂ। ਤੇਰਾਂ ਅਪ੍ਰੈਲ ਤੇ ਉੱਨੀ ਸੌ ਉੱਨੀ ਦਾ ਉਹ ਵਰਤਾਰਾ ਜਦੋਂ ਜਨਰਲ ਡਾਇਰ ਦੇ ਵੱਲੋਂ ਕਹਿਰ ਢਵਾਇਆ ਗਿਆ, ਆਪਣੀ ਜਾਨ ਬਚਾਉਣ ਦੇ ਲਈ ਖੂਹ ਦੇ ਵਿੱਚ ਛਾਲਾਂ ਮਾਰੀਆਂ ਗਈਆਂ, ਗੋਲੀਆਂ ਅੰਨ੍ਹੇਵਾਹ ਚਲਾਈਆਂ ਗਈਆਂ ਤੇ ਗੋਲੀਆਂ ਦੇ ਨਿਸ਼ਾਨ ਇੱਥੇ ਹੈਗੇ ਨੇ। ਪਰ ਜੇ ਆਪਾਂ ਦਸ ਸਾਲ ਪਹਿਲਾਂ ਤੇ ਅੱਜ ਜਲਿਆਂਵਾਲੇ ਬਾਗ ਦੇ ਨਾਲ ਤੁਲਨਾ ਕਰਕੇ ਦੇਖੀਏ ਤਾਂ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ, ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੇ ਸਨ ਵੀ, ਹਨ ਵੀ। ਆ ਮੇਰਾ ਖਿਆਲ ਆ ਵੀ ਜੇ ਕਿਸੇ ਦਾ ਚਿਹਰਾ ਦਿਖਾਉਣ ਦੀ ਸਾਨੂੰ ਇਜਾਜ਼ਤ ਨਹੀਂ ਆ, ਪਰ ਜੇ ਚਿਹਰਾ ਦਿਖਾਈਏ ਇਉਂ ਲੱਗਦਾ ਵੀ ਅਸੀਂ ਪਾਰਕ ਦੇ ਵਿੱਚ ਆਏ ਹਾਂ। ਜਜ਼ਬਾਤ ਦੀ ਘਾਟ ਆ, ਇਮੋਸ਼ਨ ਦੀ ਘਾਟ ਲੱਗਦੀ ਆ। ਆ ਪਰਲੇ ਪਾਰ ਮੇਰੀ ਬੇਨਤੀ ਹੈ ਜੀ ਕੈਮਰਾਮੈਨ ਸਾਥੀ ਨੂੰ ਵੀ ਦਿਖਾ ਦਿਓ ਜੀ ਕਿ ਉਹ ਹੈਗਾ ਜੀ ਉਹ ਖੂਹ, ਆ ਉਹ ਖੂਹ ਆ। ਤੇ ਇੱਥੇ ਨਾ ਇੱਕ ਚੀਜ਼ ਲਿਖ ਕੇ ਲਾਈ ਹੋਈ ਆ, ਆਹ ਕਲੋਜ਼ ਕਰਕੇ ਦਿਖਾਉਣੇ ਤੁਹਾਨੂੰ ਕਿ ਕਿਰਪਾ ਕਰਕੇ ਇਸ ਖੂਹ ਦੇ ਵਿੱਚ ਪੈਸੇ ਨਾ ਸੁੱਟੋ ਜੀ। ਮਤਲਬ ਇਹ ਆ ਵੀ ਸਾਡੇ ਭੈਣਾਂ ਵੀਰ ਆ ਜਿਹੜੇ ਇਸ ਖੂਹ ਦੇ ਵਿੱਚ ਵੀ ਸ਼ਰਧਾਂਜਲੀ ਭੇਟ ਕਰਨ ਦੇ ਲਈ ਸਿੱਕੇ ਸੁੱਟਣ ਲੱਗ ਪਏ ਸੀ। ਉਦੋਂ ਖਬਰਾਂ ਵੀ ਬਹੁਤ ਆਉਂਦੀਆਂ ਹੁੰਦੀਆਂ ਸੀ ਕਿ ਭਾਈ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਕੇ ਸੁੱਟਣੇ ਸ਼ੁਰੂ ਕਰ ਦਿੱਤੇ ਆ, ਫਿਰ ਉਹ ਚੋਂ ਸਿੱਕੇ ਬੜੇ ਨਿਕਲਦੇ ਸੀਗੇ। ਜਦ ਕਿ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਜਿਹੜੇ ਆ ਉਹ ਸਿੱਕਿਆਂ ਦੇ ਨਾਲ, ਇਹ ਪੰਜ ਰੁਪਈਏ ਸੁੱਟ ਤੇ, ਦਸ ਰੁਪਈਏ ਸੁੱਟ ਤੇ, ਦੋ ਰੁਪਈਏ ਸੁੱਟ ਤੇ, ਇਹਦੇ ਨਾਲ ਨਹੀਂ, ਉਹ ਜਜ਼ਬਾਤ ਦੀ ਗੱਲ ਆ। ਉਹਨਾਂ ਨੇ ਕਿਵੇਂ ਕੁਰਬਾਨੀ ਕੀਤੀ, ਉਹਨਾਂ ਦੀਆਂ ਕੁਰਬਾਨੀਆਂ ਦਾ ਕੀ ਮੁੱਲ ਆ, ਉਹਨਾਂ ਨੇ ਕੁਰਬਾਨੀ ਦੇਣ ਦੇ ਪਿੱਛੇ ਜਜ਼ਬਾ ਕੀ ਸੀ, ਗੱਲ ਤਾਂ ਇਹ ਹੋਣੀ ਚਾਹੀਦੀ ਆ। ਪਰ ਕਿਉਂਕਿ ਸਾਨੂੰ ਜਿਹੜਾ ਕੰਮ ਸੌਖਾ ਲੱਗਦਾ, ਆਹ ਚੱਕੋ ਸ਼ਰਧਾ ਦੇ ਫੁੱਲ, ਆਹ ਚੱਕੋ ਮੇਰੀਆਂ ਮਨੋਕਾਮਨਾਵਾਂ ਪੂਰੀਆਂ ਕਰੋ, ਆਹ ਚੱਕੋ ਸ਼ਰਧਾ ਦੇ ਫੁੱਲ, ਆਪਾਂ ਇਸ ਰਾਹ ਦੇ ਉੱਤੇ ਤੁਰ ਪੈਂਦੇ ਆ। ਇਸੇ ਕਰਕੇ ਲਿਖਣਾ ਪਿਆ ਕਿ ਇੱਥੇ ਪੈਸੇ ਨਾ ਸੁੱਟੋ ਜੀ। ਚੰਗੀ ਗੱਲ ਇਹ, ਤਸੱਲੀ ਦੀ ਗੱਲ ਇਹ ਹੈ ਕਿ ਇਸ ਖੂਹ ਨੂੰ ਚਾਰੇ ਚਾਰੇ ਪਾਸਿਓਂ ਤੇ ਸ਼ੀਸ਼ਾ ਲਾ ਕੇ ਕਵਰ ਕਰ ਦਿੱਤਾ ਗਿਆ, ਉਹਨੂੰ ਢੱਕ ਦਿੱਤਾ ਗਿਆ। ਕੋਈ ਛਾਲ ਨਾ ਮਾਰੇ, ਕੋਈ ਸਿੱਕਾ ਨਾ ਸੁੱਟੇ, ਕੋਈ ਗੰਦ ਪਿੱਲ ਕੋਈ ਹੋਰ ਸੁੱਟੇ ਨਾ ਚੀਜ਼। ਇਹ ਇੱਕ ਬਹੁਤ ਵਧੀਆ ਗੱਲ ਹੈਗੀ ਆ। ਇਧਰ ਪਰਲੇ ਪਾਰ ਨਾ ਜਿਹੜਾ ਆਹ ਦੇਖੋ, ਇਹ ਉਹ ਯਾਦਗਾਰ ਦੇ ਤੌਰ ਦੇ ਉੱਤੇ ਸਥਾਪਿਤ ਕੀਤਾ ਗਿਆ ਸਮਾਰਕ, ਤੇ ਪਰਲੇ ਪਾਰ ਇਸ ਤੋਂ ਇੱਕ ਇਮਾਰਤ ਆ ਜਿਹੜੀ ਕਿ ਜਿੱਥੋਂ ਉਹਨੂੰ ਢੱਕਿਆ ਹੋਇਆ, ਉਹਦੇ ਵਿੱਚ ਗੋਲੀਆਂ ਦੇ ਨਿਸ਼ਾਨ ਆ, ਉਹ 'ਚ ਗੋਲੀਆਂ ਦੇ ਨਿਸ਼ਾਨ ਆ। ਆਹ ਤੁਸੀਂ ਸਕੂਲੀ ਬੱਚੇ ਦੇਖ ਰਹੇ ਹੋ, ਇਹ ਸਕੂਲੀ ਬੱਚੇ ਆਏ ਆ, ਵੱਖ-ਵੱਖ ਸਕੂਲਾਂ ਦੇ ਹੋਣਗੇ। ਇਹ ਦੇਖੋ ਜੀ, ਦੇਖਣ ਦੇ ਵਿੱਚ ਬਹੁਤ ਸੋਹਣਾ। ਹੁਣ ਗੱਲ ਜਿਹੜੀ ਮੁੱਦੇ ਤੇ ਆਉਣੇ ਆ, ਜਿਹੜੀ ਗੱਲ ਮੁੱਦੇ ਦੀ ਆ, ਦੇਖਣ ਦੇ ਵਿੱਚ ਬਹੁਤ ਸੋਹਣਾ, ਆਲੇ ਦੁਆਲੇ ਹਰਿਆਲੀ ਆ, ਪਰ ਗੁੱਸਾ ਨਾ ਕਰਿਓ, ਇਉਂ ਲੱਗਦਾ ਵੀ ਨਵੀਨੀਕਰਨ ਕਰਕੇ ਇਹਦੇ ਵਿਚਲੀ ਆਤਮਾ ਨੂੰ ਮਾਰ ਦਿੱਤਾ ਗਿਆ। ਇਹ ਮੇਰੇ ਮਨ ਦੇ ਪ੍ਰਭਾਵ ਆ, ਕਿਉਂਕਿ ਜਦੋਂ ਅਸੀਂ ਪਹਿਲਾਂ ਆਉਂਦੇ ਹੁੰਦੇ ਸੀ, ਇੱਕ ਦਹਾਕਾ ਪਹਿਲਾਂ ਤੋਂ ਗੱਲ ਕਰੀਏ, ਉਦੋਂ ਤੁਹਾਨੂੰ ਐ ਲੱਗਦਾ ਹੁੰਦਾ ਸੀ ਵੀ ਸਾਡੇ ਭੈਣਾਂ ਵੀਰ ਉਹ ਖੂਹ ਵੱਲ ਭੱਜ ਕੇ ਜਾ ਰਹੇ ਆ, ਗੋਲੀਆਂ ਅੰਨ੍ਹੇਵਾਹ ਉਹਨਾਂ ਦੇ ਉੱਤੇ ਚੱਲ ਰਹੀਆਂ, ਉਹਨਾਂ ਦੇ ਸਰੀਰਾਂ ਦੇ ਉੱਤੇ ਉਹ ਗੋਲੀਆਂ ਵੱਜ ਰਹੀਆਂ ਤੇ ਕੰਧਾਂ ਦੇ ਵਿੱਚ ਜਾ ਕੇ ਗੋਲੀਆਂ ਵੱਜ ਰਹੀਆਂ। ਤੁਹਾਨੂੰ ਉਦੋਂ ਅਹਿਸਾਸ ਹੁੰਦਾ ਸੀ ਤੁਸੀਂ ਇੱਥੇ ਇੱਕ ਖਿਆਲਾਂ ਦੇ ਵਿੱਚ ਗਵਾਚ ਜਾਂਦੇ ਸੀ ਵੀ ਯਾਰ ਆਹ ਕੁਛ ਇੱਥੇ ਹੋ ਗਿਆ, ਆਹ ਕੁਛ ਇਉਂ ਹੋਇਆ ਹੋਣਾ, ਤੁਹਾਡੀਆਂ ਅੱਖਾਂ ਦੇ ਮੂਹਰੇ ਫਿਲਮੀ ਦ੍ਰਿਸ਼ ਵਾਂਗੂ ਲੱਗਦਾ ਸੀ। ਪਰ ਅੱਜ ਦੀ ਤਰੀਕ ਦੇ ਵਿੱਚ ਉਹ ਕੁਝ ਗਾਇਬ ਆ। ਇਹ ਮੈਂ ਜਿੰਨਾ ਵੀ ਦੇਖਿਆ, ਮੈਂ ਹੁਣ ਪਿਛਲੇ ਪੌਣੇ ਇੱਕ ਘੰਟੇ ਤੋਂ ਇੱਕ ਘੰਟੇ ਤੋਂ ਤੁਰ ਫਿਰ ਕੇ ਦੇਖਿਆ। ਚਲੋ ਆਪਾਂ ਕਿਸੇ ਦਾ ਚਿਹਰਾ ਨਹੀਂ ਦਿਖਾਉਂਦੇ ਜਿਹੜੀ ਮੈਂ ਗੱਲ ਕਹਿਣ ਲੱਗਿਆ, ਪਰ ਇਧਰਲੇ ਪਾਸੇ ਦਿਖਾਉਂਦੇ ਜੀ। ਪਰ ਇਉਂ ਲੱਗਦਾ ਜੀ ਕਿ ਹੁਣ ਨਾ ਇੱਥੇ ਸਿਰਫ ਤੇ ਸਿਰਫ ਪਾਰਕ ਦੇ ਤੌਰ ਦੇ ਉੱਤੇ ਇਹਨੂੰ ਵਰਤਿਆ ਜਾ ਰਿਹਾ। ਮੈਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਦੇਖੇ ਇੱਥੇ ਮੁੰਡੇ ਕੁੜੀਆਂ ਨੂੰ ਜਿਹੜੇ ਕਿ ਇੱਥੇ ਆਉਂਦੇ ਆ, ਉਹ ਆ ਕੇ ਇੱਥੇ ਤੇ ਭਾਈ ਫੋਟੋਆਂ ਖਿਚਵਾਉਂਦੇ, ਜੋੜੇ ਇੱਥੇ ਹੱਥਾਂ 'ਚ ਹੱਥ ਪਾ ਕੇ ਆਪਦਾ ਘੁੰਮਦੇ ਫਿਰਦੇ ਆ, ਇੱਥੇ ਪਿਆਰ ਦੀਆਂ ਪੀਂਘਾਂ ਝੂਟੀ ਜਾਂਦੇ, ਜਦ ਕਿ ਪਿਆਰ ਦੀਆਂ ਪੀਂਘਾਂ ਵਾਲੀ ਗੱਲ ਨਹੀਂ ਆ। ਜਦ ਕਿ ਜ਼ਰੂਰਤ ਇਸ ਵਕਤ ਇਸ ਗੱਲ ਦੀ, ਆਪਾਂ ਇੱਧਰ ਚੱਲਦੇ ਹਾਂ ਜੀ, ਨਾਲੇ ਆਪਾਂ ਵੇਹਨੇ ਆ, ਨਾਲੇ ਦੇਖਦੇ ਹਾਂ ਵੀ ਭਾਈ ਹੋਰ ਕੀ ਕੀ ਆ ਇੱਥੇ। ਪਿਆਰ ਦੀਆਂ ਪੀਂਘਾਂ ਦੀ ਅਸਲ ਦੇ ਵਿੱਚ ਗੱਲ ਨਹੀਂ ਹੋਣੀ ਚਾਹੀਦੀ, ਗੱਲ ਹੋਣੀ ਚਾਹੀਦੀ ਹੈ ਜਜ਼ਬਾਤ ਦੀ। ਜਜ਼ਬਾਤ ਭੁਰਨੇ ਨਹੀਂ ਚਾਹੀਦੇ ਇਨਸਾਨ ਦੇ। ਆ ਇੱਧਰ ਦਿਖਾਉਣੇ ਜੀ ਆਪਾਂ, ਜਜ਼ਬਾਤ ਇਨਸਾਨ ਦੇ ਭੁਰਨੇ ਨਹੀਂ ਚਾਹੀਦੇ। ਪਰ ਅਸੀਂ ਥੋੜ੍ਹੇ ਜਿਹੇ ਨਾ ਇਸ ਗਿਆਨ ਤੋਂ ਵੀ ਹੂਣੇ ਹੋ ਗਏ ਆ, ਅਸੀਂ ਜਜ਼ਬਾਤ ਤੋਂ ਸੱਖਣੇ ਮਨੁੱਖ ਬਣੀ ਜਾਂਦੇ ਆ, ਜਿਹਦੇ ਕਰਕੇ ਇਹ ਸਾਰਾ ਕੁਝ ਆ। ਤੇ ਮੈਨੂੰ ਲੱਗਾ ਜੀ ਕਿ ਦੇਖੋ ਆ ਚਲੋ ਬੱਚੇ ਆ, ਇਹ ਤਾਂ ਨਿਆਣੇ ਆ, ਇਹਨਾਂ ਨੂੰ ਜੋ ਆਪਾਂ ਸਿਖਾਵਾਂਗੇ ਇਹਨਾਂ ਨੇ ਉਹ ਸਿੱਖ ਲੈਣਾ, ਜੋ ਦਿਖਾਵਾਂਗੇ ਇਹਨਾਂ ਨੇ ਉਹ ਦੇਖ ਲੈਣਾ। ਪਰ ਜਿਹੜੇ ਅਸੀਂ ਜਵਾਨ ਆ, ਜਿਨ੍ਹਾਂ ਨੂੰ ਪਤਾ ਵੀ ਉਮਰ ਦੀਆਂ ਪੌੜੀਆਂ ਚੜ੍ਹਨ ਤੋਂ ਬਾਅਦ ਕਿ ਸ਼ਹੀਦ ਕੀ ਸਨ, ਸ਼ਹੀਦ ਕੌਣ ਸਨ, ਇਸ ਥਾਂ ਦੀ ਅਹਿਮੀਅਤ ਕੀ ਆ, ਜਲਿਆਂਵਾਲਾ ਬਾਗ ਆ ਜਿਹੜਾ ਉਹ ਸਿੱਖ ਇਤਿਹਾਸ ਦੇ ਵਿੱਚ, ਸੌਰੀ ਜਿਹੜੇ ਸਾਡੇ ਇਤਿਹਾਸ ਦੇ ਵਿੱਚ ਕੀ ਅਹਿਮੀਅਤ ਰੱਖਦਾ, ਸਾਡੇ ਉੱਤੇ ਕਿਵੇਂ ਜ਼ੁਲਮ ਢਾਏ ਗਏ, ਗੋਰਿਆਂ ਨੇ ਕੀ ਕੁਝ ਸਾਡੇ ਨਾਲ ਕੀਤਾ, ਕਿਵੇਂ ਫਿਰ ਇਸ ਜਲਿਆਂਵਾਲੇ ਬਾਗ ਦੇ ਕਾਂਡ ਦਾ ਬਦਲਾ ਲਿਆ ਗਿਆ। ਇੱਥੇ ਮੈਂ ਪੁੱਛਿਆ, ਕਹਿੰਦੇ ਵੀ ਗਾਈਡ ਵੀ ਇੱਕ ਦੋ ਹੀ ਆ। ਹੁਣ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਆਉਂਦੀ ਹੋਵੇ ਤੇ ਹਰ ਰੋਜ਼ ਇੱਥੇ ਆ ਕੇ ਉਹ ਵਿਚਾਰੇ ਤੁਰ ਕੇ ਮੁੜ ਜਾਂਦੇ, ਤੁਰ ਕੇ ਮੁੜ ਜਾਂਦੇ ਆ। ਨਾ ਕਿਸੇ ਦੀ ਸਿੱਖਣ ਦੀ ਇੱਛਾ, ਨਾ ਕਿਸੇ ਦੀ ਦੱਸਣ ਦੀ ਇੱਛਾ, ਦੋਨੋਂ ਗੱਲਾਂ ਹੀ ਆ। ਇਹ ਮੇਰੇ ਮਨ ਦੇ ਉੱਤੇ ਜਿਹੜਾ ਪ੍ਰਭਾਵ ਆ, ਤੁਸੀਂ ਦੇਖ ਲਓ ਵੀ ਇੱਥੇ ਕਿੰਨੇ ਕੁ ਆ, ਦੇਖੋ ਸਿਰਫ ਫੋਟੋਆਂ ਦਾ ਮੇਲਾ ਇੱਥੇ, ਫੋਟੋਆਂ ਖਿੱਚੀ ਚੱਲੋ, ਫੋਟੋਆਂ ਖਿੱਚੀ ਚੱਲੋ। ਅਸੀਂ ਤੁਹਾਨੂੰ ਉਧਰ ਵੀ ਜਾ ਕੇ ਜੇਕਰ ਇਜਾਜ਼ਤ ਹੋਈ ਤਾਂ, ਹਾਲਾਂਕਿ ਕੁਝ ਕੁ ਥਾਵਾਂ ਤੇ ਜੇਕਰ ਤੁਸੀਂ ਫੋਟੋ ਖਿੱਚਦੇ ਆ ਜਾਂ ਤੁਸੀਂ ਖਾਸ ਕਰਕੇ ਵੀਡੀਓ ਬਣਾਉਂਦੇ ਆ, ਉਹ ਕਹਿ ਦਿੰਦੇ ਵੀ ਭਾਈ ਤੁਹਾਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਆ। ਪਰ ਉਹ ਜਿਹੜੀ ਥਾਂ, ਉਹ ਗੋਲੀਆਂ ਵਾਲੀ ਕੰਧ ਆ, ਉਹ ਉਸ ਥਾਂ ਤੇ ਗੋਲੀਆਂ ਜਿਹੜੀਆਂ ਉਹ ਵੱਜੀਆਂ ਸੀ। ਇਹ ਇੱਕ ਤਾਂ ਕੰਧ ਦੇਖਣ ਵਾਲੀ ਆ ਤੇ ਦੂਜਾ ਖੂਹ ਦੇਖਣ ਵਾਲਾ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਆ। ਸੋ ਮੈਨੂੰ ਲੱਗਦਾ ਜੇ ਕਿ ਆਹ ਕੰਧ ਵੀ ਦਿਖਾ ਦਿਓ, ਉਧਰਲੇ ਪਾਸੇ ਦਿਖਾਉਂਦੇ ਆਪਾਂ ਕੰਧ, ਥੋੜ੍ਹਾ ਜਿਹਾ ਨੇੜਿਓਂ ਹੋ ਜੂਗੀ ਉਹ ਕੰਧ, ਇਧਰਲੇ ਪਾਸੇ ਦਿਖਾਇਓ ਇੱਥੇ। ਆ ਜੀ ਉਹ ਕੰਧ ਆ ਜਿਹਨੂੰ ਦੇਖਣ ਦੇ ਲਈ ਬਹੁਤ ਵੱਡੀ ਗਿਣਤੀ 'ਚ ਆ ਉਹ ਗੋਲੀਆਂ ਦੇ ਨਿਸ਼ਾਨ ਆ, ਜਿੱਥੇ ਉਹਨਾਂ ਨੇ ਗੋਲ ਨਿਸ਼ਾਨ ਬਣਾਏ ਆ ਨਾ, ਇਹ ਆ। ਤੇ ਇਹ ਆ ਜੀ ਮੇਰੇ ਕਹਿਣ ਦਾ ਮਤਲਬ ਇਹ ਜੀ ਕਿ ਅਸੀਂ ਜਿਹੜੇ ਪੰਜਾਬੀ ਆ, ਸਾਨੂੰ ਚਲੋ ਪੰਜਾਬੀਆਂ ਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਹੋਣਾ ਹੀ ਚਾਹੀਦਾ ਕਿ ਭਾਈ ਸਾਡੇ ਅਹਿਮੀਅਤ ਕੀ ਆ, ਸਾਡਾ ਅਤੀਤ ਕੀ ਆ, ਸਾਡਾ ਵਰਤਮਾਨ ਕੀ ਆ। ਅਸੀਂ ਇਹਨਾਂ ਚੱਕਰਾਂ ਦੇ ਵਿੱਚ ਹੀ ਕਿ ਭਾਈ ਪਾਰਕ ਬਣਾ ਦਿੰਦੇ ਹਰ ਥਾਂ ਤੇ, ਹਰ ਥਾਂ ਘੁੰਮਣ ਦੇ ਲਈ, ਹਰ ਥਾਂ ਮਸਤੀ ਦੇ ਲਈ, ਹਰ ਥਾਂ ਮਟਰ ਗਸ਼ਤੀ ਦੇ ਲਈ ਨਹੀਂ ਹੁੰਦੀ। ਇਹ ਟਰਸਟ ਨੂੰ ਵੀ ਚਾਹੀਦਾ ਕਿ ਇਸ ਥਾਂ ਦੀ ਅਹਿਮੀਅਤ ਨੂੰ ਦੱਸਿਆ ਜਾਵੇ, ਥਾਂ ਥਾਂ ਦੇ ਉੱਤੇ ਇਤਿਹਾਸ ਦੇ ਬੋਰਡ ਲਾਏ ਜਾਣ, ਥਾਂ ਥਾਂ ਦੇ ਉੱਤੇ ਗੱਲ ਸਮਝਾਉਣ ਵਾਲੇ ਹੋਣ, ਥਾਂ ਥਾਂ ਦੇ ਉੱਤੇ ਗੱਲ ਪੱਲੇ ਪਾਉਣ ਵਾਲੇ ਹੋਣ। ਤੇ ਲੋਕਾਂ ਨੂੰ ਵੀ ਬੇਨਤੀ ਹੈ ਜੀ ਕਿ ਤੁਸੀਂ ਸਿਰਫ ਤੇ ਸਿਰਫ ਆ ਮਸਤੀ ਮਾਰਨ ਦੇ ਲਈ ਨਾ ਆਇਆ ਕਰੋ ਵੀ ਇੱਥੇ ਖਾਧਾ ਪੀਤਾ, ਸਹੇਲੀ ਨੂੰ ਮਿਲਣ ਆਏ, ਮਿੱਤਰ ਨੂੰ ਮਿਲਣ ਆਏ ਤੇ ਗੱਲ ਖਤਮ ਹੋ ਗਈ। ਸੋ ਲੋੜ ਇਸ ਵਕਤ ਇਸ ਗੱਲ ਦੀ ਕਿ ਅਸੀਂ ਆਪਣੇ ਇਤਿਹਾਸ ਦੀ ਕਦਰ ਕਰੀਏ। ਲੋੜ ਇਸ ਵਕਤ ਇਸ ਗੱਲ ਦੀ ਕਿ ਅਸੀਂ ਆਪਣੇ ਇਤਿਹਾਸ ਨੂੰ ਸਾਂਭੀਏ। ਉਹ ਕੌਮਾਂ ਖਤਮ ਹੋ ਜਾਂਦੀਆਂ ਜਿਹੜੀਆਂ ਆਪਣੇ ਇਤਿਹਾਸ ਨੂੰ ਸਮਝਦੀਆਂ ਨਹੀਂ। ਸਾਡਾ ਤਾਂ ਇਤਿਹਾਸ ਹੀ ਬਹੁਤ ਕੁਰਬਾਨੀਆਂ ਵਾਲਾ, ਸਾਡੇ ਨਾਲ ਕਿੰਨਾ ਕੁਝ ਹੋਇਆ ਵਾਪਰਿਆ। ਪਰ ਲੋੜ ਆ ਇਸ ਵਕਤ ਇਸ ਗੱਲ ਦੀ। ਮੈਂ ਹੁਣ ਮੈਂ ਤੁਹਾਨੂੰ ਕੀ ਕਹਾਂ, ਆ ਜਿਹੜੀ ਆ ਦੇਖੋ ਦਰਖਤ ਦੇਖ ਲਓ, ਇਹ ਸਾਡੇ ਭੈਣਾਂ ਵੀਰਾਂ ਨੇ ਇਹ ਗੰਦ ਪਾਇਆ। ਇਹ ਇਹ ਜਿਹੜੇ ਇੱਥੇ ਆ ਕੇ ਜਿਨ੍ਹਾਂ ਨੇ ਆਹ ਕੁਝ ਬਣਾਏ ਆ ਕਾਟੇ ਬਾਟੇ ਦਰਖਤਾਂ ਦੇ ਉੱਤੇ, ਇਹ ਦਰਖਤ ਤਾਂ ਸਾਡੇ ਪੁੱਤਾਂ ਵਰਗੇ ਆ, ਸਾਡੇ ਬਾਬਿਆਂ ਵਰਗੇ, ਦਾਦਿਆਂ ਵਰਗੇ ਆ। ਪਰ ਇੱਥੇ ਆਸ਼ਕ ਟੋਲੇ ਆਉਂਦੇ, ਮਤਲਬ ਤਾਂ ਸਿਰਫ ਇੰਨਾ। ਮੈਂ ਬਹੁਤ ਸਾਰੀਆਂ ਦੇਖੀਆਂ, ਬੋਤਲਾਂ ਹੀ ਬੋਤਲਾਂ ਇੱਥੇ ਪਈਆਂ, ਕੁਛ ਬੀਅਰ ਦੀਆਂ ਬੋਤਲਾਂ ਵੀ ਪਈਆਂ ਇੱਥੇ, ਲਿਫਾਫੇ ਬਹੁਤ ਖਿਲਰੇ ਆ, ਲੋਕ ਮਸਤੀ ਮਾਰਦੇ ਆ, ਹੋਰ ਕੁਝ ਵੀ ਨਹੀਂ ਆ। ਸੋ ਲੋੜ ਆ ਜੀ ਇਸ ਵਕਤ ਇਸ ਗੱਲ ਦੀ ਕਿ ਅਸੀਂ ਇਹਨਾਂ ਗੱਲਾਂ ਨੂੰ ਜਜ਼ਬਾਤੀ ਤੌਰ ਤੇ ਸਮਝੀਏ। ਇਹ ਜਲਿਆਂਵਾਲਾ ਬਾਗ ਮਸਤੀ ਦਾ ਪ੍ਰਤੀਕ ਨਹੀਂ, ਨਾ ਤਾਂ ਇਹ ਕੋਈ ਪੈਲਸ ਆ, ਨਾ ਇਹ ਕੋਈ ਟੂਰਿਸਟ ਸਪੌਟ ਇਸ ਰੂਪ ਦੇ ਵਿੱਚ ਨਹੀਂ ਵੀ ਚਲੋ ਘੁੰਮਦੇ ਆ ਫਿਰਦੇ ਆ ਤੇ ਭਾਈ ਆਪਾਂ ਚੱਲ ਗਏ। ਆ ਨਿਆਣੇ ਆ, ਜੇਕਰ ਇਹਨਾਂ ਨੂੰ ਸਮਝਾਈ ਜਾਵੇ ਕੱਲੀ ਕੱਲੀ ਗੱਲ ਤਾਂ ਇਹ ਭਵਿੱਖ ਦੇ ਵਿੱਚ ਹੋਰਾਂ ਵੀ ਚਾਰਾਂ ਨੂੰ ਦੱਸਣਗੇ, ਪਰ ਅਸੀਂ ਇੱਦਾਂ ਕਰਦੇ ਨਹੀਂ, ਇਹ ਦੁੱਖ ਦੀ ਗੱਲ ਆ। ਹਾਂ, ਇੱਥੇ ਕੁਝ ਕੁ ਵੀਰ ਖੜੇ ਆ ਜਿਹੜੇ ਕਿ ਤੁਹਾਨੂੰ ਵੀਡੀਓ ਬਣਾਉਣ ਤੋਂ ਰੋਕਦੇ ਵੀ ਆ। ਅਸੀਂ ਉਹਨਾਂ ਦੀ ਭਾਵਨਾ ਦਾ ਸਤਿਕਾਰ ਕਰਦੇ, ਥੋੜ੍ਹੀ ਜਿਹੀ ਇਜਾਜ਼ਤ ਵੀ ਲਈ ਸੀ ਵੀ ਸਾਨੂੰ ਇਹਨਾਂ ਕੰਮ ਕਰਨ ਦੀ ਆਗਿਆ ਦੇ ਦਿਓ। ਪਰ ਮੈਨੂੰ ਲੱਗਦਾ ਜੀ ਕਿ ਜਲਿਆਂਵਾਲਾ ਬਾਗ ਇੱਕ ਉਹ ਨਿਸ਼ਾਨੀ ਆ ਜਿਹਨੂੰ ਅਸੀਂ ਕਦੇ ਵੀ ਆਪਦੇ ਚੇਤੇ ਚੋਂ ਵਿਸਾਰ ਨਹੀਂ ਸਕਦੇ। ਜਲਿਆਂਵਾਲਾ ਬਾਗ ਇੱਕ ਉਹ ਥਾਂ ਜਿਹਨੂੰ ਆਸ਼ਕੀ ਦਾ ਅੱਡਾ ਨਹੀਂ ਬਣਨ ਦੇਣਾ ਚਾਹੀਦਾ। ਤੇ ਮਾਫ ਕਰਨਾ, ਜਿਵੇਂ ਅਸੀਂ ਕਈ ਥਾਵਾਂ ਤੇ ਧਾਰਮਿਕ ਥਾਵਾਂ ਦੇ ਉੱਤੇ ਅੱਜ ਕੱਲ੍ਹ ਆਸਥਾ ਘੱਟ ਤੇ ਇਸ਼ਕ ਵੱਧ ਵੇਖਦੇ ਆ ਵੀ ਭਾਈ ਚੱਲੇ ਆ ਯਾਰ, ਘੁੰਮ ਫਿਰ ਆਉਂਦੇ ਆ, ਖਾ ਪੀ ਕੇ ਆਉਂਦੇ ਆ, ਫੰਕਸ਼ਨ ਕਰਕੇ ਆਉਂਦੇ ਆ। ਮੈਨੂੰ ਤਾਂ ਜੇ ਇੱਥੇ ਮੰਨ ਲਓ ਮੈਂ ਹੁਣ ਪੰਜ ਹਜ਼ਾਰ ਬੰਦਾ ਵੇਖਿਆ ਹੋਵੇ, ਮੈਨੂੰ ਤਾਂ ਸੱਚੀ ਮੁੱਚੀ ਪੰਤਾਲੀ ਸੌ ਤੋਂ ਵੱਧ ਸਿਰਫ ਤੇ ਸਿਰਫ ਜਾਂ ਤਾਂ ਘੁੰਮਣ ਫਿਰਨ ਦੇ ਚਾਹਵਾਨ ਤੇ ਜਾਂ ਜੋੜੇ ਦਿਸੇ ਆ ਤੇ ਭਾਵਨਾ ਘੱਟ ਆ। ਆਜੋ ਆਪਾਂ ਭਾਵਨਾ ਵੀ ਪੈਦਾ ਕਰੀਏ, ਭਾਵਨਾ ਨੂੰ ਸਮਝ ਗਏ, ਸ਼ਹੀਦਾਂ ਦੀ ਕਦਰ ਕਰੀਏ, ਉਹਨਾਂ ਨੇ ਜਾਨਾਂ ਕਿਉਂ ਦਿੱਤੀਆਂ, ਉਹਨਾਂ ਦੇ ਉੱਤੇ ਕੀ ਬਿਪਤਾ ਬਣ ਆਈ ਸੀ। ਲੋੜ ਆ ਇਸ ਵਕਤ ਅਸੀਂ ਨਾ ਪੁਰਾਤਨਤਾ, ਇੱਕ ਹੋਰ ਗੱਲ ਆ, ਪੁਰਾਤਨਤਾ ਖਤਮ ਨਾ ਕਰੀਏ। ਅਸੀਂ ਬਹੁਤ ਸਾਰੇ ਗੁਰਧਾਮਾਂ ਨੂੰ ਵੀ ਆਪਾਂ ਵਿਗਾੜ ਕੇ ਰੱਖਤਾ ਵੀ ਭਾਈ ਉਹਨਾਂ ਦੀ ਇਤਿਹਾਸਕਤਾ ਨੂੰ ਖਤਮ ਕਰਤਾ, ਸੰਗਮਰਮਰ ਦੇ ਚੱਕਰ ਦੇ ਵਿੱਚ ਉਹਨਾਂ ਦੀ ਮੂਲਤਾ ਖਤਮ ਕਰਤੀ ਆ। ਉਵੇਂ ਹੀ ਜਲਿਆਂਵਾਲੇ ਬਾਗ ਦੀ ਵੀ ਨਵੀਨੀਕਰਨ ਦੇ ਨਾਂ ਦੇ ਉੱਤੇ ਮੂਲਤਾ ਖਤਮ ਹੋ ਗਈ ਆ। ਮੈਨੂੰ ਨਿੱਜੀ ਤੌਰ ਤੇ ਜਾਪਦਾ। ਇੱਕ ਵਾਰੀ ਫਿਰ ਖੂਹ ਦਿਖਾ ਦਿੰਨੇ ਆ ਤੇ ਫਿਰ ਸਮਾਪਤੀ ਜੀ। ਬਹੁਤ ਮਿਹਰਬਾਨੀ। ਇਹ ਜੀ ਉਹ ਖੂਹ ਆ, ਆ ਲਓ ਜੀ।